ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿੱਚ ਇੱਕ ਦਿਲ ਦਹਿਲਾਉਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਜ਼ਿਲ੍ਹੇ ਦੇ ਪਿੰਡ ਬੱਲਮਗੜ੍ਹ ਵਿੱਚ ਇਕੱਤੀ ਸਾਲਾਂ ਨੌਜਵਾਨ ਜਗਦੀਪ ਸਿੰਘ ਦਾ ਉਸਦੇ ਹੀ ਪਿੰਡ ਦੇ ਕੁਝ ਲੋਕਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਬੇਰਹਿਮੀ ਨਾਲ ਕਤਲ ਕਰ ਦਿੱਤਾ। ਪਿੰਡ ਬੱਲਮਗੜ੍ਹ 'ਚ ਦੋ ਭੈਣਾਂ ਦਾ ਇਕਲੌਤਾ ਭਰਾ ਸੀ। ਇਕੱਤੀ ਵਰ੍ਹਿਆਂ ਦੇ ਨੌਜਵਾਨ ਜਗਦੀਪ ਸਿੰਘ ਨੂੰ ਉਤਾਰਿਆ ਮੌਤ ਦੇ ਘਾਟ। ਪੰਚਾਇਤੀ ਰਾਜੀਨਾਮੇ ਤੋਂ ਦਸ ਮਿੰਟ ਪਹਿਲਾਂ ਹੋ ਗਿਆ ਕਤਲ।
ਮੇਰਾ ਨਾਮ ਗੁਰਪ੍ਰੀਤ ਸਿੰਘ, ਪਿੰਡ ਬੱਲਮਗੜ੍ਹ ਜੀ।
ਕੀ ਸੀ ਮਾਮਲਾ ਇਹ?
ਇਹ ਜਗਦੀਪ ਸਿੰਘ ਮੇਰਾ ਭਰਾ ਹੀ ਲੱਗਦਾ ਸੀਗਾ ਜੀ, ਮੇਰਾ ਦੋਸਤ ਸੀਗਾ ਜੀ। ਤੇ ਇਹ ਮੰਨ ਲਾ ਵੀ ਦੋ ਭੈਣਾਂ ਦਾ ਇਕਲੌਤਾ ਭਰਾ ਸੀਗਾ ਜੀ। ਇੱਕ ਛੋਟਾ ਜਿਹਾ ਜ਼ਿਮੀਂਦਾਰ ਸੀ, ਪਿੰਡ 'ਚ ਆਪਣੇ ਬਾ ਮੋੜ 'ਤੇ ਖੜਾ ਸੀਗਾ ਜੀ। ਸਕੂਲ 'ਚੋਂ ਛੁੱਟੀ ਮਿਲੀ, ਉੱਥੋਂ ਕੁੜੀ ਆ ਰਹੀ ਸੀ। ਕੁੜੀ ਬਸ ਆਪਣੇ ਕਰਮਪੁਰ ਬਸਤੀ ਵੱਜਦੀ, ਉੱਥੋਂ ਦੇ ਮੁੰਡਿਆਂ ਨਾਲ ਗੱਲਾਂ ਮਾਰਦੀ ਹੁੰਦੀ ਸੀ। ਜਗਦੀਪ ਨੇ ਉਹਨਾਂ ਨੂੰ ਰੋਕਿਆ ਵੀ ਇਹ ਕੰਮ ਨਾ ਕਰੋ ਜੀ। ਕੁੜੀ ਨੇ ਘਰੇ ਜਾ ਕੇ ਗਲਤ ਬਿਆਨਬਾਜ਼ੀ ਕਰਤੀ ਆ ਕਿ ਜਗਦੀਪ ਮੈਨੂੰ ਨੰਬਰ ਫੜਾਉਂਦਾ ਸੀਗਾ ਜੀ। ਤੇ ਉਹਨਾਂ ਦੇ ਘਰਦਿਆਂ ਨੇ ਪੜਤਾਲ ਨਾ ਕੀਤੀ, ਉਲਟਾ ਜਗਦੀਪ ਤੇ ਗੁੱਸਾ ਕਰਨ ਲੱਗ ਗਏ ਜੀ। ਤੇ ਅੱਜ ਸੁਬਾਹ ਨੌ ਵਜੇ ਦਾ ਟਾਈਮ ਸੀ ਰਾਜੀਨਾਮੇ ਦਾ ਜੀ। ਤੇ ਜਦੋਂ ਰਾਜੀਨਾਮੇ ਵਾਸਤੇ ਉੱਧਰ ਜਾਣਾ ਸੀ, ਜਗਦੀਪ ਸਾਢੇ ਅੱਠ ਵਜੇ ਬੰਦਿਆਂ ਨੂੰ ਕਹਿੰਦਾ ਫਿਰਦਾ ਸੀ ਵੀ ਅੱਜ ਰਾਜੀਨਾਮਾ ਉੱਥੇ ਆ ਜਾਓ ਜੀ। ਤੇ ਉਹ ਕੁੜੀ ਦੇ ਪਿਓ ਨੇ ਤੇ ਭਰਾ ਨੇ ਤੇ ਉਹਦੇ ਦਾਦੇ ਨੇ, ਇਹਨਾਂ ਨੇ ਤਿੰਨਾਂ ਨੇ ਰਲ ਕੇ ਜਗਦੀਪ ਦੇ ਕਿਰਚ ਮਾਰੀ ਤੇ ਜਗਦੀਪ ਦੀ ਡੈਥ ਹੋ ਗਈ ਜੀ।
ਮੇਰਾ ਨਾਂ ਜਸਦੀਪ ਆ ਜੀ, ਪਿੰਡ ਬੱਲਮਗੜ੍ਹ ਦਾ ਮੌਜੂਦਾ ਸਰਪੰਚ ਆ ਮੈਂ। ਕੁੜੀ ਦਾ ਕੋਈ ਚੱਕਰ ਸੀਗਾ ਜੀ ਇਹਨਾਂ ਦਾ। ਉਹ ਕੁੜੀ ਕਹਿੰਦੀ ਸੀ ਵੀ ਮੈਨੂੰ ਨੰਬਰ ਫੜਾਉਂਦਾ, ਜਦ ਕਿ ਜਿਹੜਾ ਮੁੰਡਾ ਮਰਿਆ ਆਪਣਾ ਜਗਦੀਪ, ਇਹ ਆਂਦਾ ਸੀ ਵੀ ਮੈਂ ਨੰਬਰ ਨਹੀਂ ਫੜਾਉਂਦਾ ਸੀਗਾ ਗਾ। ਇਹ ਮਸਲਾ ਸੀ। ਇਸ ਮਰਡਰ ਹੋਇਆ ਮੁੰਡੇ ਦਾ ਜਗਦੀਪ ਸਿੰਘ ਦਾ ਜੀ।
ਕੀ ਘਟਨਾ ਵਾਪਰੀ ਉਸ ਵੇਲੇ?
ਉਸ ਵੇਲੇ ਜੀ ਉਹਦੇ ਗਲ 'ਚ ਕੋਈ ਕਿਰਚ ਜਾਂ ਕੋਈ ਚਾਕੂ ਚੁੱਕੂ ਮਾਰਿਆ ਇਹਨਾਂ ਨੇ ਜੀ।
ਜਿਨ੍ਹਾਂ ਨੇ ਮਾਰਿਆ, ਕਿਰਚ ਵਗੈਰਾ, ਕੋਈ ਪਛਾਣ ਹੋਈ ਉਹਨਾਂ ਦੀ?
ਉਹਨਾਂ ਦੀ ਪਛਾਣ ਉਹ ਕੁੜੀ ਦਾ ਪਿਓ ਹੀ ਦੱਸਿਆ ਜਾਂਦਾ ਜੀ, ਬਿੰਨੂ ਉਹਦਾ ਕੱਚਾ ਨਾਂ, ਪੱਕੇ ਨਾਂ ਦਾ ਬਲਵਿੰਦਰ।
ਕਿੰਨ- ਕਿੰਨੇ ਜਾਣੇ ਸੀ ਜੀ?
ਇਹ ਜਾਣੇ ਤਿੰਨ ਕਹਿੰਦੇ ਆ ਜੀ, ਉਹ ਤਾਂ ਆਸੇ-ਪਾਸੇ ਜੋ ਵੀ ਪਤਾ ਹੋਇਆ ਆਪਾਂ ਨੂੰ ਲੱਗਿਆ ਪਤਾ।
ਮਰਨ ਵਾਲੇ ਬੰਦੇ ਦਾ ਕੀ ਕਸੂਰ ਸੀ?
ਮਰਨ ਵਾਲੇ ਬੰਦੇ ਦਾ ਇਹੀ ਕਸੂਰ ਸੀ ਵੀ ਉਹ ਆਂਦੇ, ਕੁੜੀ ਕਹਿੰਦੀ ਸੀ ਮੈਨੂੰ ਨੰਬਰ ਫੜਾਉਂਦਾ, ਉਹ ਆਂਦੇ ਨੰਬਰ ਨਹੀਂ ਫੜਾਉਂਦਾ ਮੈਂ, ਜਗਦੀਪ ਮੈਨੂੰ ਆਂਦਾ ਸੀਗਾ ਇਹ ਗੱਲ ਆਂਦਾ ਸੀ।
ਅਸਲੀ ਮਾਮਲਾ ਕੀ ਸੀ? ਤੁਸੀਂ ਸਰਪੰਚ ਹੋ, ਧਿਆਨ ਚ ਆਇਆ ਕੁਛ?
ਅਸਲੀ ਮਾਮਲਾ ਤਾਂ ਜੀ ਦੋਵਾਂ ਧਿਰਾਂ ਦਾ, ਦੋਵੇਂ ਧਿਰੇ ਜਿਹੜੇ ਹਿਸਾਬ ਨਾਲ ਦੱਸਦੀਆਂ ਸੀ ਵੀ ਅਸੀਂ ਵੀ ਕੁੜੀ ਕਹਿੰਦੀ ਸੀ ਮੈਨੂੰ ਨੰਬਰ ਫੜਾਉਂਦਾ ਤਾਂ ਉਹ ਸੱਚੀ ਲੱਗਦੀ ਸੀ। ਜੇ ਜਗਦੀਪ ਆਂਦਾ ਸੀ, ਉਹ ਆਂਦਾ ਜੀ ਮੈਂ ਆਪਦਾ ਸਹੁੰ ਦੇ ਦਿੰਦਾ ਜਾਂ ਕੁਛ ਵੀ ਆ ਵੀ ਮੈਂ ਨੰਬਰ ਨਹੀਂ ਫੜਾਉਂਦਾ ਸੀ, ਕੋਈ ਹੋਰ ਮੁੰਡਾ ਤੁਰਿਆ ਜਾਂਦਾ ਸੀ ਨਾਲ, ਮੈਂ ਤਾਂ ਉਹਨੂੰ ਅਲਰਟ ਕੀਤਾ ਸੀ ਵੀ ਤੂੰ ਸਾਡੇ ਪਿੰਡ ਦੇ ਵਿੱਚ ਕੋਈ ਗਲਤ ਹਰਕਤ ਨਾ ਕਰ। ਆਹ ਮਸਲਾ ਸੀ ਇਹਨਾਂ ਦਾ ਜੀ।